ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਖੜੇ ਆ ਸ੍ਰੀ ਮਸਤੂਆਣਾ ਸਾਹਿਬ ਦੀ ਧਰਤੀ ਤੇ, ਜਿੱਥੇ ਸੰਤ ਅਤਰ ਸਿੰਘ ਜੀ ਉਹਨਾਂ ਦੀ ਬਰਸੀ ਤੇ ਜੋੜ ਮੇਲਾ ਲੱਗਿਆ ਹੋਇਆ। ਇੱਥੇ ਵੀਰ ਉਹਨੀ ਆਏ ਹੋਏ ਨੇ, Landforce ਵਾਲਿਆਂ ਦਾ Straw Reaper ਖੜਾ 2024 ਮਾਡਲ। ਇਹਦੇ ਬਾਰੇ ਆਪਾਂ ਵੀਰ ਜੀ ਤੋਂ ਜਾਣਕਾਰੀ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਅਜੈਬ ਸਿੰਘ ਭਵਾਨੀਗੜ੍ਹ ਤੋਂ ਕਿਸਾਨ ਐਗਰੋ Landforce ਤੋਂ ਡੀਲਰ ਹਾਂ।
ਵੀਰੇ
ਤੇ ਇਹ ਜਿਹੜਾ ਨਵਾਂ ਰੀਪਰ ਇਸ ਵਾਰ ਲਾਂਚ ਕੀਤਾ ਸਮਰਾਟ ਦੇ ਨਾਮ ਤੇ Landforce ਨੇ, ਇਹਦੇ ਵਿੱਚ ਕਾਫੀ ਚੇਂਜਸ ਕੀਤੇ ਨੇਗੇ।
ਆਪਾਂ ਪਹਿਲਾਂ ਫਰੰਟ ਤੋਂ ਸਟਾਰਟ ਕਰਦੇ ਆਂ ਵੀਰੇ।
ਪਿਛਲੇ ਸਾਲ ਨੂੰ ਜਿਹੜੇ ਵੀ ਇਹ ਰੀਪਰ ਦੇ ਬਹੁਤ ਜ਼ਿਆਦਾ ਚੇਂਜਸ ਕੀਤੀਆਂ ਨੇਗੀਆਂ।
ਠੀਕ ਆ, ਜੇ ਆਪਾਂ ਫਰੰਟ ਤੋਂ ਗੱਲ ਕਰੀਏ, ਆਹ ਵੀਲ ਵਗੈਰਾ ਫੋਲਡੇਬਲ ਆ ਸਾਰੇ?
ਜਿਹੜੀ ਰੀਲ ਦੀ ਗੱਲ ਕਰੀਏ, ਜਿਵੇਂ ਕਪੈਨ ਦੇ ਵਿੱਚ ਆਉਂਦਾ ਵੀ ਇੱਥੋਂ ਖੋਲ ਕੇ ਆਪਾਂ ਪਾਈਪ ਨੂੰ ਚੇਂਜ ਕਰ ਸਕਦੇ ਹਾਂ, ਵੈਲਡਿੰਗ ਕਰਵਾ ਸਕਦੇ ਹਾਂ ਜੇ ਕਿਤੋਂ ਟੁੱਟ ਜਾਂਦਾ, ਤੇ ਇਹਦੀਆਂ ਟਾਈਨਾਂ ਖੋਲਣ ਦੀ ਜ਼ਰੂਰਤ ਨਹੀਂ ਪੈਣੀ ਆਪਾਂ ਨੂੰ।
ਹਾਂਜੀ, ਅੱਛਾ,
ਇਹਨੂੰ ਆਪਾਂ ਇਸੇ ਤਰ੍ਹਾਂ ਕੰਪਾਈਨ ਦੀ ਤਰ੍ਹਾਂ ਪਾਈਪ ਦੇ ਉੱਤੇ ਜਿਹੜੇ ਬੁਸ਼ ਲੱਗੇ ਹੋਏ ਨੇ, ਇਹਨਾਂ ਨੂੰ ਖੋਲ ਕੇ ਆਪਾਂ ਇਸ ਤਰ੍ਹਾਂ ਹੀ ਵੈਲਡ ਕਰਵਾ ਸਕਦੇ ਹਾਂ ਤੇ ਬੁਸ਼ ਲਵਾ ਸਕਦੇ ਹਾਂ।
ਹਾਂਜੀ, ਠੀਕ ਆ। ਤੇ
ਉਸ ਤੋਂ ਬਾਅਦ ਇਹਦਾ ਕਟਰ ਆ ਗਿਆ ਜਿਹੜਾ 7.5 ਫੁੱਟ ਆ ਗਿਆ, ਜਿਹੜਾ ਕਿ 15 ਫਿੰਗਰਾਂ ਦੇ ਵਿੱਚ ਹੈਗਾ।
ਹਾਂਜੀ, ਠੀਕ ਆ। ਤੇ ਆਪਣਾ ਗੇਅਰ?
ਤੇ ਜਿਹੜਾ ਗੇਅਰ ਆ, ਇਹ ਆਪਾਂ ਆਪ ਹੀ ਤਿਆਰ ਕਰਦੇ ਹਾਂ। Landforce ਕੰਪਨੀ ਉਹਦਾ ਆਪਣਾ ਮੈਨੂਫੈਕਚਰਿੰਗ ਕਰਦੀ ਹੈਗੀ, ਲੁਧਿਆਣੇ ਦੇ ਵਿੱਚ ਮੈਨੂਫੈਕਚਰਿੰਗ ਪਲਾਂਟ ਆ ਇਹਨਾਂ ਦਾ।
ਹਾਂਜੀ, ਠੀਕ ਆ ਜੀ,
ਜਿਹੜੀ ਮਸ਼ੀਨ ਵੀ ਆ ਪੂਰੀ ਦੀ ਪੂਰੀ ਸਾਰੀ ਦੀ ਸਾਰੀ ਇਹ ਆਪਾਂ ਪਲਾਂਟ ਦੇ ਅੰਦਰ ਹੀ ਬਣਾਉਂਦੇ ਆਗੇ। ਜਿਵੇਂ ਕਿ ਚੂਹੇ ਹੋ ਗਏ, ਚੂਹੇ ਦੇ ਸਪਰਿੰਗ ਵਾਲੇ ਲਗਾਤੇ ਆਪਾਂ ਨੇ ਵੀ ਜੇ ਇੱਟ ਉਹ ਅੰਦਰ ਨਹੀਂ ਜਾਊਗੀ।
ਠੀਕ ਆ ਵੀਰੇ। ਚੂਹੇ, ਅੱਛਾ, ਹਾਂ ਹਾਂ, ਸਪਰਿੰਗ ਲਾ ਗਏ।
ਤੇ ਉਸ ਤੋਂ ਬਾਅਦ ਜਿਹੜੀ ਉਹ ਜਾਲੀ ਆ ਗਈ, ਇਹ ਕਿਸੇ ਵੀ ਮਸ਼ੀਨ ਦੇ ਵਿੱਚ ਨਹੀਂ ਮਿਲੂਗੀ ਆਪਾਂ ਨੂੰ।
ਅੱਛਾ, ਉਹ ਪਿੱਛੇ, ਠੀਕ ਹੈ।
ਇਸ ਦੇ ਵਿੱਚ ਜਾਲੀ ਲਗਾਈ ਹੈਗੀ ਵੀ ਜਿਹੜਾ ਬਰੀਕ ਰੇਤਾ ਗਾ ਉਹ ਇੱਥੇ ਹੀ ਨਿਕਲ ਜਾਵੇ ਤਾਂ ਜੋ ਅੱਗੇ ਟਰਾਲੀ ਦੇ ਵਿੱਚ ਨਾ ਪਵੇ।
ਹਾਂ ਹਾਂ, ਸਹੀ ਗੱਲ ਆ ਵੀ ਐਵੇਂ ਪਸ਼ੂਆਂ ਨੂੰ ਵੀ ਬਿਮਾਰ ਕਰਦਾ ਕਿ ਨਹੀਂ?
ਪਸ਼ੂਆਂ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਹੈ ਇਹ ਚੀਜ਼ ਦਾ।
ਹਾਂ ਹਾਂ। ਤੇ ਉਸ ਤੋਂ ਅੱਗੇ?
ਤੇ ਇਸ ਤੋਂ ਬਾਅਦ ਜਿਹੜਾ ਇਹਦਾ ਬਲੇਡ ਨੇ, ਪਹਿਲਾਂ ਸਿੰਗਲ ਖੁੱਲਦਾ ਹੁੰਦਾ ਸੀ, ਹੁਣ ਇੱਕ ਨਟ ਨਾਲ, ਦੋ ਨਟਾਂ ਨਾਲ ਦੋ ਬਲੇਡ ਖੁੱਲਣਗੇ।
ਹਾਂਜੀ, ਔਰ ਡਬਲ ਕਰਤਾ ਕੰਮ ਐਤਕੀ।
ਤੇ ਇਸ ਦੇ ਵਿੱਚ ਬਸਕਟ ਆ ਜਿਹੜੀ ਉਹ ਵੀ ਡਬਲ ਕਰਤੀ ਆਪਾਂ ਨੇ। ਪਹਿਲਾਂ ਬਸਕਟ ਕੱਲੀ ਨੀਚੇ ਆਉਂਦੀ ਸੀ, ਹੁਣ ਉੱਪਰ ਵੀ ਆਪਾਂ ਬਸਕਟ ਲਾਤੀ ਇਹਦੇ ਉੱਤੇ।
ਸਹੀ ਗੱਲ ਆ।
ਤੇ ਇਹਦਾ ਜਾਲ ਆ ਜਿਹੜਾ ਕੱਢਣਾ ਤੇ ਪਾਉਣਾ ਬਹੁਤ ਸੁਖਾਲਾ।
ਹਾਂ,
ਇਹ ਦੋ ਨਟ ਇਧਰੋਂ ਖੋਲਣੇ, ਦੋ ਉਧਰੋਂ ਖੋਲ ਕੇ ਉੱਪਰ ਆ ਜਾਣਾਗਾ।
ਠੀਕ ਹੈ। ਹਾਂਜੀ, ਤੇਰਾ ਪੁਲੀਆਂ ਵਗੈਰਾ?
ਜਿਹੜੀ ਇਹਦੀਆਂ ਪੁਲੀਆਂ ਨੇ ਸਾਰੀਆਂ ਬੁਸ਼ ਵਾਲੀਆਂ ਨੇ, ਆਹ ਚਾਰ ਨਟ ਖੋਲਣੇ ਨੇ ਆਪਾਂ ਨੇ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਉਹਦੇ ਬੋਲਟ ਲਾ ਕੇ ਪੁਲੀ ਹੱਥ ਨਾਲ ਹੀ ਬਾਹਰ ਆ ਜਾਣੀ ਆ, ਆਪਾਂ ਨੂੰ ਹਥੌੜੇ ਦੀ ਲੋੜ ਨਹੀਂ ਇਹਦੇ ਉੱਤੇ।
ਹਾਂਜੀ, ਅੱਛਾ, ਘਣ ਦੀ ਜਮਾਂ ਨਹੀਂ ਜੋ ਜ਼ਰੂਰਤ ਨਹੀਂ ਹੈਗੀ।
ਹਾਂ, ਉਸ ਦੀ ਕੋਈ ਜ਼ਰੂਰਤ ਨਹੀਂ ਹੈਗੀ ਇਹਦੇ ਵਿੱਚ ਆਪਾਂ ਨੂੰ।
ਠੀਕ ਆ। ਆਹ ਚੀਜ਼ ਵੀ ਤੁਹਾਡੀ ਬਹੁਤ ਵਧੀਆ ਬਣਾਈ ਗਈ ਆ, ਖੁੱਲੀ ਡੁੱਲੀ ਨਾਲੇ।
ਤੇ ਇਹ ਬਾਕੀ ਖੁੱਲੀ ਡੁੱਲੀ ਬਹੁਤ ਬਣਾਈ ਹੋਈ ਆ। ਤੇ ਇਹਦੇ ਡਬਲ ਬੈਰਿੰਗ ਤਾਂ ਲਾਇਆ ਵੀ ਇਹਦੇ ਤੇ ਜ਼ੋਰ ਬਹੁਤ ਪੈਂਦਾ ਗਾ ਜਦੋਂ ਮੂਹਰੋਂ ਲਾਂਗਾ ਚੱਲਦਾ ਗਾ, ਤੇ ਇਹਦੇ ਟੁੱਟਦਾ ਨਹੀਂ ਹੈਗਾ ਛੇਤੀ।
ਹਾਂ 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 ਹਾਂ, ਵੀ ਸਾਰਾ ਹਾਂ ਸਾਰਾ ਜੋ ਕੜੀ ਬੈਲ ਕਰੈਂਕ।
ਜਿਹੜਾ ਇਹਦਾ ਬਲੇਡ ਆ ਉਹ ਵੀ ਆਪਾਂ ਆਪਣਾ ਫਾਰਮ ਲਾਈਨ ਦਾ ਲਾਉਂਦੇ ਆ, ਫਾਰਮ ਲਾਈਨ ਕੰਪਨੀ ਦੇ ਹੀ ਲਾਉਂਦੇ ਹੈਗੇ, ਆਪਣੇ ਆਪ ਹੀ ਮੈਨੂਫੈਕਚਰਿੰਗ ਕਰਦੇ ਆਂਗੇ।
ਅੱਛਾ, ਠੀਕ ਆ, ਠੀਕ ਆ। ਬੈਲ ਕਰੈਂਕ ਵੀ ਬੜੀ ਮਜ਼ਬੂਤ ਲਾਈ ਗਈ ਆ, ਹੈਵੀ ਹੈ ਕਿ ਨਹੀਂ? ਕਿੱਡੀ ਮੋਟੀ ਆ ਦੇਖੋ ਕਿਸਾਨ ਵੀਰੋ।
ਯਾਨੀ ਕੋਈ ਚੀਜ਼ ਮਾੜੀ ਨਹੀਂ ਲੱਗੀ ਹੋਈ ਇਹਦੇ ਉੱਤੇ।
ਜਿਹੜੇ ਬੈਰਿੰਗ ਨੇ ਉਹ ਵੀ ਸਾਰੇ ਓਰੀਜਨਲ ਹੀ ਵਰਤੇ ਗਏ ਨੇਗੇ, ਐ ਨਹੀਂ ਹੈਗਾ ਕੋਈ ਵੀ ਦੇਸੀ ਬੈਰਿੰਗ ਆ, TR ਦੇ ਓਰੀਜਨਲ ਬੈਰਿੰਗ ਨੇ ਟੋਟਲੀ।
ਠੀਕ ਆ। ਹਾਂ, ਤੇ ਇੱਕ ਤੁਹਾਡੀ ਮੈਂ ਆਹ ਚੀਜ਼ ਬੜੀ ਵਧੀਆ ਸੀ, ਪਿਛਲੇ ਸਾਲ ਵੀ ਲਾਤੀ, ਜਿਹੜਾ ਗਰੀਸ ਕਰਨ ਨੂੰ ਆਹ ਲਾਤੀਆਂ ਤੁਸੀਂ
ਗਰੀਸ ਕਰਨ ਵਾਸਤੇ ਉੱਤੇ ਗੰਨ ਨਹੀਂ ਪੈਂਦੀ ਤੇ ਇਹਦੇ ਨਿੱਪਲ ਦੇ ਉੱਤੇ ਸਾਰੇ ਗਰੀਸ ਪੁਆਇੰਟ ਬਾਹਰ ਦਿੱਤੇ ਹੋਏ ਨੇਗੇ, ਕੋਈ ਵੀ ਗਰੀਸ ਪੁਆਇੰਟ ਵਿੱਚ ਨਹੀਂ ਆਊਗਾ।
ਆਹ। ਉਹੀ ਕਹਿਣਾ ਮੈਂ, ਸਾਰੇ ਬਾਹਰ ਨੇ। ਹਾਂਜੀ ਹਾਂਜੀ। ਤੇ ਆਪਾਂ ਬੈਕ ਸਾਈਡ ਤੋਂ ਕਰਦੇ ਹਾਂ ਗੱਲ।
ਇਹ ਡਬਲ ਪੱਖੇ ਦੇ ਵਿੱਚ ਆਉਂਦੀ ਹੈਗੀ।
ਠੀਕ ਆ ਵੀਰ ਜੀ।
ਜਿਹੜੇ ਬਾਕੀ ਕੰਪਨੀਆਂ ਪਿਛਲੇ ਬੈਰਿੰਗ, ਜਿਹੜੇ ਪੱਖੇ ਵਾਲੇ ਬੈਰਿੰਗ ਨੇ ਉਹ 10 ਨੰਬਰ ਲਾਉਂਦੀਆਂ ਨੇ ਵਿੱਚ ਕੰਪਨੀਆਂ, ਆਪਾਂ ਇਹ ਸਾਰੇ ਦੇ ਸਾਰੇ ਬੈਰਿੰਗ ਨੇ ਜਿਹੜੇ 11 ਨੰਬਰ ਵਰਤੇ ਨੇ ਇਹਦੇ ਵਿੱਚ।
ਹਾਂਜੀ। ਜਿੰਨੇ ਮੰਨ ਲਾ ਇਹ ਪਾਰਟਸ ਨੇ ਪਿੱਛੇ ਕਸਾਈ ਵਾਲੇ, ਸਾਰੇ ਸਟੇਨਲੈਸ ਸਟੀਲ ਦੇ ਨੇ।
ਸਾਰੀ ਸਟੇਨਲੈਸ ਸਟੀਲ ਦੀ ਤਿਆਰ ਹੁੰਦੀ ਆ। ਕੋਈ ਸਾਰਾ ਟਾਟਾ ਦਾ ਮਾਲ ਓਰੀਜਨਲ, ਆਪਾਂ ਇਹ ਨਹੀਂ ਹੈਗਾ ਵੀ ਸਕ੍ਰੈਪ ਦਾ ਮਾਲ ਤੋਂ ਨਹੀਂ ਤਿਆਰ ਕਰਦੇ, ਸਾਰੀ ਓਰੀਜਨਲ ਟਾਟਾ ਦੇ ਮਾਲ ਦੀ ਤਿਆਰ ਹੁੰਦੀ ਹੈਗੀ।
ਹਾਂ ਕਿਸਾਨ ਵੀਰ, ਇੱਕ ਤੁਹਾਨੂੰ ਹੋਰ ਦੱਸ ਦਈਏ, ਇਹ ਇਕੱਲੀ ਕੰਪਨੀ ਆ ਜਿਹਦੇ ਕੋਲ ਟੈਸਟਿੰਗ ਲੈਬ ਵੀ ਹੈਗੀ ਆ, ਲੋਹਾ ਟੈਸਟਿੰਗ ਲੈਬ ਵੀ,
ਟੈਸਟਿੰਗ ਲੈਬ ਵੀ ਆ ਤੇ ਕੰਪਿਊਟਰ ਜਿਹੜੇ ਵੈਲਡਿੰਗ ਆ ਉਹ ਵੀ ਰੋਬੋਟ ਕਰਦੇ ਨੇਗੇ।
ਉਹ ਵੀ ਰੋਬੋਟ ਕਰਦੇ ਆ ਵੀਰੇ।
ਹਾਂ, ਤੇ ਪਾਊਡਰ ਕੋਟਿੰਗ ਹੁੰਦੀ ਆ ਸਾਰੀ ਦੀ ਸਾਰੀ ਮਸ਼ੀਨ ਆ ਜਿਹੜੀ ਪਾਊਡਰ ਕੋਟਿੰਗ ਹੁੰਦੀ ਆ, ਪੱਟੀ ਲੱਗੀ ਹੋਈ ਆ ਅੰਦਰ,
ਠੀਕ ਆ। ਹਾਂ, ਤੇ ਇਸ ਸਾਈਡ ਤੋਂ ਠੀਕ ਆ, ਪੱਠੀ ਪੇਂਟ ਆਉਂਦਾ ਯਾਨੀ ਤੇ।
ਪੱਠੀ ਪੇਂਟ ਆਉਂਦਾ। ਤੇ ਜਿਹੜਾ ਰੋੜਾ ਖੁੱਲ ਜਾਂਦਾਗਾ, ਲਾਂਗਾ ਥੱਲੇ ਡਿੱਗੀ ਜਾਂਦਾ, ਉਹਦੇ ਵਾਸਤੇ ਸੈਂਸਰ ਲਾਤਾ ਤੇ ਉਹਦੇ ਹਾਰਨ ਵੱਜੂਗਾ, ਜਦੋਂ ਇਹ ਖੁੱਲੂਗਾ ਤਾਂ ਇਹ ਨਾਲ ਦੀ ਨਾਲ ਸਾਇਰਨ ਵੱਜ ਜਾਣਾਗਾ, ਬੰਦੇ ਨੂੰ ਪਤਾ ਲੱਗ ਜਾਣਾ ਵੀ ਇਹ ਖੁੱਲ ਗਿਆ।
ਹਾਂ ਹਾਂ, ਅੱਛਾ ਠੀਕ ਆ, ਰੋੜਾ ਥੱਲੇ ਨਿਕਲ ਜੂਗਾ। ਠੀਕ ਆ ਠੀਕ ਆ। ਤੇ ਬੜੀਆ ਵਧੀਆ ਪੂੜੀਆਂ ਕਵਰ ਕਰੀਆਂ ਹੋਈਆਂ ਨੇ।
ਸਾਰੇ ਕਵਰਡ ਆਉਂਦੀ ਆ ਆਪਣੀ ਸਾਰੀ ਦੀ ਸਾਰੀ ਮਸ਼ੀਨ।
ਜੇ ਗੱਲ ਕਰੀਏ ਤਾਂ ਡਿਜ਼ਾਈਨ ਪੱਖੋਂ ਵੀ ਬੜੀ ਵਧੀਆ ਆ, ਆਪਾਂ ਬੂਮ ਵਗੈਰਾ ਵੀ ਪਿੱਛੇ ਲੱਗਿਆ ਆ।
ਉਹ ਟੁੱਟ ਕੇ ਨੀਚੇ ਗਿਰਿਆ ਹੁੰਦਾ, ਆਪਾਂ ਸਪੈਸ਼ਲ ਉੱਤੇ ਹੈਵੀ ਸਪਰਿੰਗ ਲਾਇਆਗਾ ਜਿਹੜਾ ਕਿ ਨੀਵਾਂ ਨਹੀਂ ਹੋਊਗਾ, ਸਿੱਧੇ ਦਾ ਸਿੱਧਾ ਰਹੂਗਾ ਇਹ।
ਹਾਂ ਹਾਂ, ਸਹੀ ਗੱਲ ਆ। ਤੇ ਆ ਜਾਓ ਆਪਾਂ ਮਾੜਾ ਜਿਹਾ ਅੱਗਿਓਂ ਡਿਜ਼ਾਈਨ ਦਿਖਾ ਦਈਏ।
ਤੇ ਜਿਹੜੀਆਂ ਲਾਈਟਾਂ ਕੰਪਨੀਆਂ ਸਾਰੀਆਂ ਦੂਏ ਲੋਟ ਦਿੰਦੀਆਂ ਨੇਗੀਆਂ, ਆਪਾਂ ਵਿੱਚ ਹੀ ਇਹਦੇ ਲਾਈਟਾਂ ਦਿੱਤੀਆਂ ਨੇਗੀਆਂ,
ਅੱਛਾ ਅੱਛਾ, ਆ ਉੱਤੇ ਮੈਂ ਚੱਕ ਦਿੰਦਾ, ਕੋਈ ਨੀ, ਦੇਖੋ ਚੱਕੇ ਖੋਲੋ ਹੁਣ ਖੋਲੋ।
ਆਪਾਂ ਇਹਦੇ ਵਿੱਚ ਹੀ ਲਾਈਟਾਂ ਲਾਤੀਆਂ।
ਅੱਛਾ, ਹਾਂ, LED ਲਾਈਟਾਂ ਲਾਤੀਆਂ ਵਿੱਚ ਹੀ, ਟੁੱਟ ਜਾਂਦੀ ਆ।
ਜਿਹੜੀ ਉੱਤੇ ਉੱਤੇ ਲਾਈਟ ਲਾਉਂਦੇ ਨੇ ਉਹ ਟੁੱਟ ਜਾਂਦੀ ਹੈਗੀ, ਇਹ ਵਿੱਚ ਹੀ ਫਿਕਸ ਕਰਤੀ ਇਹਦੇ ਲਾਈਟਾਂ।
ਹਾਂ ਹਾਂ, ਦੇਖੋ ਕਿਸਾਨ ਵੀਰੋ ਬੈਕ ਸਾਈਡ ਤੋਂ ਕਿੰਨੀ ਸੋਹਣੀ ਆ, ਕਲਰ ਦੇਖੋ, ਤੇ ਜਿਹੜੇ ਸਟicker ਵਗੈਰਾ ਵੀ ਲਾਏ ਗਏ ਨੇ ਉਹ ਵੀ ਬੜੇ ਸੋਹਣੇ ਲਾਏ ਗਏ ਆ, ਯਾਨੀ ਜੱਜਦੀ ਆ ਜੇ ਸੁਨੱਖਪਣ ਵੀ ਪੂਰਾ ਜੇ ਕਹੀਏ ਆਪਾਂ ਨਾਲ ਮਜ਼ਬੂਤੀ ਦੇ।
ਹਾਂ, ਜੇ ਜਿਹੜੇ ਦੇ ਟਾਇਰ ਨੇ ਉਹ ਵੀ ਆਪਾਂ tractor ਵਾਲੀ ਦਿੰਦੇ ਹੈਗੇ, 911 ਵਾਲੀ ਗੁੱਡੀ ਦੇ ਵੱਜਦੇ ਨੇ ਜਿਹੜੇ, ਦੂਆ ਟਾਇਰ ਨਹੀਂ ਦਿੰਦੇ।
ਹਾਂ ਹਾਂ, ਠੀਕ ਆ ਠੀਕ ਆ ਵੀਰੇ। ਹਾਂ, ਸਾਰਾ ਕੁਝ ਵਧੀਆ ਦਿੱਤਾ ਹੋਇਆ ਤੁਹਾਡਾ, ਐਨ ਖੁੱਲਾ ਡੁੱਲਾ ਹੱਥ ਪੈਣ ਨੂੰ।
ਬਾਕੀ ਪੂਰੀ ਖੁੱਲੀ ਆ, ਕੋਈ ਦਿੱਕਤ ਨਹੀਂ ਆਊਗੀ ਨਟ ਖੋਲਣ ਦੇ ਵਿੱਚ ਜ਼ਿਮੀਂਦਾਰ ਨੂੰ।
ਉਹੀ ਤਾਂ ਗੱਲ ਆ, ਜੋ ਵੀ ਨਟ ਖੋਲਣਾ ਜੇ ਪੂਰਾ ਖੁੱਲਾ ਡੁੱਲਾ।
ਬਹੁਤ ਜਲਦੀ ਆਪਾਂ ਇਹਦਾ ਕੋਈ ਵੀ ਪਾਰਟ ਬਦਲਣਾ ਤਾਂ ਬਹੁਤ ਜਲਦੀ ਬਦਲਿਆ ਜਾ ਸਕਦਾ ਗਾ,
ਹਾਂ, ਤੇ ਜਿਹੜਾ ਉਹ ਤੁਸੀਂ ਕਹਿੰਦਾ ਡਿਜ਼ਾਈਨ ਮੂਹਰੇ ਪੱਤੀ ਲਾਤੀ, ਉਹ ਬੜੀ ਸੋਹਣੀ ਲੱਗਦੀ ਆ ਇਸ ਵਾਰ।
ਤੇ ਉਹਦੇ ਨਾਲ ਨਿਕਲਦਾ ਨਹੀਂਗਾ ਵਿੱਚੋਂ ਔਗਰ।
ਹਾਂ ਹਾਂ, ਸਹੀ ਗੱਲ ਆ। ਤੇ ਆਹ ਨੰਬਰ ਆ ਗਏ ਜੋ ਸਬਸਿਡੀ ਵਾਲੇ ਨੇ ਹੈ ਜੀ, ਇਹ ਤੇ ਸਬਸਿਡੀ ਹੈਗੀ ਆ ਵੀਰੇ?
ਹਾਂ, ਇਹ ਜੇ ਸਬਸਿਡੀ ਨਹੀਂ ਇਸ ਵਾਰ ਹਜੇ ਤੋਂ ਸਬਸਿਡੀ ਆਈ ਨਹੀਂ, ਜੇ ਆਉਂਦੀ ਆ ਤਾਂ ਆਪਾਂ ਨੂੰ ਮਿਲ ਸਕਦੀ ਆ ਇਹਦੇ ਉੱਤੇ ਸਬਸਿਡੀ।
ਠੀਕ ਆ ਵੀਰ ਜੀ, ਤੇ ਬਹੁਤ ਬਹੁਤ ਧੰਨਵਾਦ ਵੀਰੇ ਕਿਸਾਨ ਵੀਰਾਂ ਨਾਲ ਜਾਣਕਾਰੀ ਸਾਂਝੀ ਕਰਨ ਲਈ, thank you very much.
ਠੀਕ ਹੈ ਵੀਰ, ਧੰਨਵਾਦ, ਧੰਨਵਾਦ ਜੀ।
ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਵੀਰ ਦੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਕਰ ਦਿਆ ਕਰੋ, ਦੱਬ ਦਿਆ ਕਰੋ ਬਟਨ।
ਇਹ ਵੀਰ ਦੀ ਬੇਨਤੀ ਹੋਈ ਆ। ਤੇ ਇੰਸਟਾ ਤੇ ਆਪਣਾ ਹੈਗਾ Bittu Nizampur 1। ਤੇ ਹੁਣ ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।